Two one. Two one.
ਇਹਦੇ ਨਾਲ ਤਾਂ ਨਾ ਆ ਸਿਆਪਾ ਖਾਨਾ ਚੰਗਾ ਚੰਗਾ।
Two one.
ਲੰਗਰ ਖਾ ਲੈਂਦੀ ਆ ਤੇ ਭਾਂਡੇ ਮੇਰੇ ਵਾਸਤੇ ਸਿਆਪਾ ਖਾਨਾ ਸੁੱਟ ਜਾਂਦੀ ਆ। ਇਹਦੇ ਨਾਲ ਬਿਹਤਰ ਆ ਵੀ ਮੈਂ ਵੱਖਰੇ ਪਕਾ ਲੈਂਦੀ ਆ। ਦੋ ਰੋਟੀਆਂ ਪਕਾਈਆਂ ਤੇ ਖਾ ਲਈਆਂ। ਇਹ 'ਚ ਮੈਂ ਰਹਿਣਾ ਹੀ ਨਹੀਂਗਾ ਹੁਣ। ਨਾਲੇ ਕਰੇਗੀ ਤੇ ਨਾਲੇ ਪਤਾ ਲੱਗੇਗਾ ਇਹਨੂੰ।
Two one.
ਕੋਈ ਨਹੀਂ, ਹੁਣ ਭਾਂਡੇ ਮੈਂ ਅਲੱਗ ਕਰ ਹੀ ਲੈਣੇ ਆ ਸਾਰੇ ਇਹਦੇ। ਪਰ ਕਰੇਗੀ ਨਾ ਜਾਨੂੰ ਉੱਠ ਕੇ ਹੁਣ ਮੈਨੂੰ ਕਿਹੜਾ-
Two one.
ਮਾਤਾ ਨੂੰ ਕੀ ਹੋ ਗਿਆ ਵਾ? ਭਾਂਡੇ ਚੁੱਕ ਚੁੱਕ ਮਾਰਨ ਡਈ ਆ। ਜੇ ਕੁਝ ਚਾਹੀਦਾ ਵਾ ਤੇ ਮੈਨੂੰ ਦੱਸ ਦਿੰਦੇ, ਮੈਂ ਲੱਭ ਦਿੰਦੀ। ਇਦਾਂ ਕਰਦੀ ਆ, ਮਾਤਾ ਵੱਲ ਜਾਨੀ ਆ ਕਿ ਚਾਹੀਦਾ ਕੁਝ।
One.
ਤੇ Sandeep, ਤੂੰ ਤੇ ਚੁੱਪ ਹੀ ਕਰ ਐ ਜਿੱਦਾਂ।
Two one. Two one.
Sandeep, ਤੂੰ ਤਾਂ ਨਾ ਚੁੱਪ ਹੀ ਕੀਤੀ ਰਹੋ। ਤੇਰੇ ਹਿਸਾਬ ਨਾਲ ਠੀਕ ਵਾ ਤੇ ਮੇਰੇ ਹਿਸਾਬ ਨਾਲ ਨਹੀਂਗਾ ਠੀਕ ਹੈ। ਜਿੱਧਰ ਨੂੰ ਉਹਨੂੰ ਫੱਟੀਆਂ ਪੜਾਉਣੀ ਆ, ਉਧਰ ਨੂੰ ਪੜਨ ਡਿਆ ਵਾ। ਮੇਰੀ ਇੱਥੇ ਕੋਈ ਵੀ ਨਹੀਂ ਸੁਣਨ ਡਿਆ ਤੇ ਮੈਂ ਇੱਥੇ ਰਹਿਣਾ ਕਿ- ਰਹਿ ਕੇ ਕਰਨਾ। ਇਹਨਾਂ ਭੈਣ ਭਰਾਵਾਂ ਦਾ ਇੰਨਾ ਸਲੂਕ ਸੀਗਾ, ਕਿਤੇ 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 ਆਉਂ ਹੀ ਜਿੱਦਾਂ ਕਿਤੇ ਕੋਈ।
Two one.
Sandeep, ਤੂੰ ਤਾਂ ਨਾ ਮੇਰੇ ਮੱਥੇ ਲੱਗਿਆ ਹੀ ਨਾ ਕਰ। ਤੂੰ ਭੈਣ ਭਰਾਵਾਂ ਦੇ ਵਿੱਚ ਇਹੀ ਫਿੱਕ ਪਾਈ ਆ, ਕਿਤੇ ਇੱਕ ਦੂਜੇ ਨੂੰ ਮਿਲਣ ਜੋਗੇ ਨਹੀਂ ਰਹੇ ਉਹ।
ਨਹੀਂ, ਇਹ ਗੱਲ ਹੋ ਗਈ ਹੈ ਨਾ।
Three two one.
Sandeep, ਤੂੰ ਤਾਂ ਨਾ ਮੇਰੇ ਮੱਥੇ ਨਾ ਹੀ ਲੱਗਿਆ ਕਰ ਮੈਨੂੰ।
Three two one. Three two one.
ਤੂੰ ਤਾਂ ਨਾ ਮੈਨੂੰ ਮਾਸਾ ਚੰਗੀ ਨਹੀਂ ਲੱਗਦੀ। ਇਹ ਇੰਨਾ ਪਿਆਰ ਸੀ ਦੋਵਾਂ ਭੈਣ ਭਰਾਵਾਂ ਦਾ ਜਿਨ੍ਹਾਂ ਦੇ
Three two one.
ਇੱਕ ਦੂਜੇ
Three two one.
ਇੱਕ ਦੂਜੇ ਦੇ ਉੱਤੋਂ ਨਾ ਉਹ ਸਾਹ ਨਹੀਂ ਲੈ- ਇੱਕ ਦੂਜੇ ਦੇ ਨਾਲ ਨਾ
Two one.
ਇੱਕ ਦੂਜੇ ਦੇ ਨਾਲ।
ਕੀ ਹੋ ਜਾਂਦਾ?
ਵੀ ਜਿਹੜਾ ਵੀ ਕੰਮ ਕਰਦੇ ਉਹਦੀ ਜੇ ਸਲਾਹ ਨਾ ਕਰਦੇ, ਇਹ ਕਹੋ ਨਾ, ਸਾਹ ਵਾਲੀ ਵੀ ਗੱਲ ਹੀ ਨਾ ਕਰੋ।
ਸਲਾਹ ਲਗਾ ਹੋ ਗਿਆ।
ਆਹੋ।
ਆਹੋ, ਤੇ ਸੌਖਾ ਹੀ ਥੋੜਾ।
Two one.
ਬਾਕੀ ਮੰਮੀ ਤੁਹਾਡੀ ਮਰਜ਼ੀ ਆ ਕਿੱਦਾਂ ਕਰਨਾ ਤੁਸੀਂ।
Two one.
ਗੱਲ ਫਿਰ ਬੋਲ।
Three two one. Two one. Three two one.
ਨਹੀਂ।
Three two one.
ਕਰਨਾ ਮੈਂ ਕੀ ਆ, ਤੈਨੂੰ ਅੱਡ ਹੋ ਕੇ ਦੱਸੂਗੀ ਮੈਂ।
Three two one.
ਨਾਲੇ ਸਰੀਕੇ ਨੂੰ ਪਤਾ ਲੱਗ ਜਾਏਗਾ ਨਾ ਸਾਰੇ ਨੂੰ ਕੀ ਕੋ ਕਰਦੀ ਰਹੀ ਹੈ ਨਾਲ।
Two one.
ਮੈਂ ਤਾਂ ਸੋਚਿਆ ਕਿ ਮੰਮੀ ਨੇ ਭਾਂਡੇ ਬੜੇ ਖੜਕਾਉਣ ਡੇ ਆ, ਖੜਕਾਉਣ ਡੇ।
Three two one.
ਕਿੰਨੇ ਮਿੰਟ ਦੀ ਹੋਈ ਹੈ?
ਇੱਕ ਮਿੰਟ।
ਇੱਕ ਮਿੰਟ।
ਚਲੋ ਵਨ।
ਕਿੰਨਾ ਫੋਨ ਤੇ ਗੱਲ ਕਰਾਂ?
ਉਦਾਂ ਹੀ ਕਰ ਲਾ ਕਿਸੇ ਨਾਲ ਜਿੱਦਾਂ ਕਰਦਾ ਬੰਦਾ ਨਾਰਮਲ।
ਉਦਾਂ ਹੀ ਜਿੱਦਾਂ। ਚਲੋ ਠੀਕ ਆ, ਠੀਕ ਆ, ਠੀਕ ਆ, ਬਸ ਕਿਸੇ ਨਾਲ ਨਾ ਗੱਲ ਕਰੋ ਚੰਗਾ।
ਨਹੀਂ,
ਜਦੋਂ ਵੀ ਫੋਨ ਆਊਗੀ ਉਦੋਂ ਅਸੀਂ ਜਾਊਂਗੀ।
ਮੈਂ ਉਹ ਜਾਊਂਗੀ ਜਿੱਦਾਂ ਸਾਨੂੰ ਭਾਜੀ ਕਹਿੰਦੇ ਸੀ, ਕੀ ਕਹਿੰਦੇ ਸੀ? ਮੈਂ ਚਲਾ ਮੈਂ ਚਲਾ ਮੰਮੀ ਲਾਗੇ।
ਕਹਿੰਦਾ ਮੈਂ ਚਲਾਂਗਾ। ਕਹਿੰਦਾ ਮੈਂ ਚਲਿਆ ਚਲਾਂਗਾ, ਰਮਨ ਲੱਗ ਚੱਲਿਆ ਵਾ।
ਇਹ ਅੱਜ ਕੀ ਹੋ ਗਿਆ?
ਹਾਂ, ਕਹਿੰਦਾ ਆਪਣੀ ਕਹਿੰਦਾ ਵੀ ਹਾਏ ਯਾਰ ਕੀ ਹੋ ਗਿਆ।
ਉੱਥੋਂ ਕਰ ਲੈਂਦੀ, ਉੱਥੋਂ ਜਿੱਥੇ ਅੱਗੇ ਕੱਟਾ ਕੀਤਾ ਉੱਥੋਂ ਹੀ।
ਉੱਥੋਂ ਉੱਥੋਂ ਹੀ ਜਿੱਥੋਂ ਡਿੱਗਾ ਵਾ। ਚੱਲ ਗਾ, ਆਹੋ, ਮੈਂ ਕਰ ਲੂੰਗਾ ਐਡਿਟ ਕੋਈ।
ਟੂ ਵਨ।
ਚੱਲ ਸਾਨੂੰ ਤੇ ਇਹ ਆ ਵੀ ਚੱਲ ਘਰ ਵਸ ਗਿਆ ਕੁੜੀ।
ਹਾਂ।
ਰੋਂਦਾ ਕਿਉਂ ਨਹੀਂ ਓਏ?
ਜਾ ਅੰਦਰ ਚਲ ਜਾ। ਅੱਖਾਂ ਵਿੱਚ ਆਈ ਨੀ।
ਲਓ ਜੀ, ਦਲਜੀਤ ਘਰ ਹੋ ਗਈ ਆ ਜੀ ਕੁੜੀ।
ਹਾਂ, ਕੁੜੀ ਆ ਚੁੱਕੀ।
ਤੇ ਕੁੜੀ ਉਹਨੇ ਚੁੱਕੀ ਆ, ਕੁੜੀ ਅਸਲ ਦੇ ਵਿੱਚ ਹੈਗੀ ਆ ਜੀ।
ਤੇ ਸਾਰਿਆਂ ਨੂੰ ਵਧਾਈਆਂ।
ਲੈ ਵਿਖਾ ਲਓ ਕੁੜੀ, ਲੈ ਵਿਖਾ ਲਓ।
ਰੋਂਦੀ ਆ, ਰੋਂਦੀ, ਮੈਂ ਚੁੱਪ ਕਰ ਜੀ।
ਆਓ ਵੇਖੋ ਕੁੜੀ ਕਿੱਡੀ ਸੋਹਣੀ ਆ ਵਿੱਚ।
ਇਹ ਚ ਪਾ ਲੈਂਦੇ ਕੋਈ ਗੁੱਡੀ ਜਿਹੀ ਨਹੀਂ।
ਇਹ ਚ ਕਿਹੜੀ ਲੱਭਣੀ ਆ?
ਨਹੀਂ ਠੀਕ ਵਾ, ਵਧੀਆ ਲੱਗਦਾ ਇਦਾਂ, ਲੋੜ ਹੀ ਨਹੀਂ,
ਏਦਾਂ ਆਵੇ ਆ ਟੱਕੀ ਆਵੇ।
ਵਧੀਆ ਲੱਗਣ ਲੱਗਾ ਇਦਾਂ।
ਤੇ ਜਿਹੜੀ ਇਹਨਾਂ ਦੀ ਕੁੜੀ ਆ,
ਠੰਡ ਬੜੀ ਹੈ ਨਾ। ਸਾਗ ਬਣਾਉਣ ਦੀ,
ਇਹਨੂੰ ਚੰਗਾ ਭਲਾ ਮੁੜ ਕੇ ਆਈ ਨਹੀਂ ਆ।
ਇਹਨੂੰ ਫੋਨ ਕਰਨਾ ਵਾ ਤੇ ਇਹਨੇ ਕਹਿਣਾ ਮੈਂ ਆਉਣਾ ਨਹੀਂ, ਮੈਨੂੰ ਦੱਸਿਆ ਨਹੀਂ ਪਹਿਲਾਂ ਤੁਸੀਂ ਕਿ ਕੁੜੀ ਹੋਣ ਵਾਲੀ ਹੈ।
ਸਾਗ ਬਣਾਉਣ ਸਾਡੇ ਘਰ ਡਈ ਆ ਪਰ
ਮਾਈਕ ਤੋਂ ਆਵਾਜ਼ ਆਵਾਜ਼ ਮਾਈਕਾਂ ਦੀ ਆਉਣੀ ਆ ਤੇ ਮੈਂ ਐਵੇਂ ਬੋਲੀ ਜਾਂਦੀ ਆ।
ਮੰਮੀ ਕਿੱਥੇ ਆ? ਮੇਰੇ ਕੋ ਮੇਰੇ
ਵੇਖੀ ਭਲਾ ਕੀ
Start. Start.
ਮੈਨੂੰ ਤੇ ਬਸ ਇਹੀ ਟੈਨਸ਼ਨ ਲੱਗੀ ਸੀ ਕਿ ਮੇਰੇ ਘਰ ਧੀ ਹੋਈ ਆ ਤੇ ਪਤਾ ਨਹੀਂ ਇਹਨਾਂ ਨੇ ਖੁਸ਼ੀ।
Start.
ਤੁਸੀਂ ਕਵਾਇਆ ਤੱਕ ਨਹੀਂ ਉਹਨੂੰ।
ਵੇ ਕਵਾਵਾਂ ਕੀ ਉਹਨੂੰ, ਪੱਥਰ ਮੱਥੇ ਮਾਰਤਾ ਵਾ ਲਿਆ ਕੇ, ਕਿੱਡਾ ਇਹ ਮੁੰਡਾ ਜੰਮ ਕੇ ਆਈ ਆ ਜਿਹੜਾ ਮੈਂ ਜਾਵਾਂ ਲਾਗੇ ਇਹਦੇ। ਮੈਂ ਮੈਂ ਤੇ ਕਦੇ ਵੀ ਨੀ ਜਾਂਦੀ,
ਉਹ ਮੰਮੀ, ਉਹ ਰੱਬ ਤੋਂ ਡਰ, ਠੀਕ ਹੈ ਨਾ?
ਡਰੀ ਆ ਮੈਂ।
ਤੇ ਇਸ ਹਿਸਾਬ ਨਾਲ ਤੁਸੀਂ ਪੱਥਰ ਹੋਏ ਫਿਰ ਨਾ, ਤੁਸੀਂ ਕੀ ਹੋ ਫਿਰ?
ਆਹ ਤੂੰ ਡਰੀ ਆ ਮੈਂ ਰੱਬ ਤੋਂ।
ਤੁਸੀਂ ਵੀ ਕਿਸੇ ਦੀ ਧੀ ਹੀ, ਠੀਕ ਹੈ ਨਾ? ਇਹ ਆ ਗੱਲਾਂ ਕਰਨੀਆਂ ਵਾ ਤੇ
ਕੋਈ ਗੱਲ ਨੀ।
ਤੈਨੂੰ ਕਿਹਾ
Start.
ਜਿਹੜਾ ਮਾਂ ਨੂੰ ਛੱਡ ਕੇ ਤੇ ਉਹਦੇ ਨਿਆ-
Start.
ਵੇ ਕੁੜੀਆਂ ਜੰਮ ਜੰਮ ਢੇਰ ਲਾਈ ਜਾ।
Start.
ਵੇ ਮਾਂ ਨੂੰ ਛੱਡ ਕੇ ਤੇ ਤੂੰ ਉਹਦੇ ਮਗਰ ਲੱਗਾ, ਤੂੰ ਐਂ- ਤੂੰ ਮਾਂ ਨੂੰ ਛੱਡ ਕੇ ਤੇ
Start. Start.
ਤੂੰ ਮਾਂ ਨੂੰ ਛੱਡ ਕੇ ਤੇ ਤੂੰ ਉਹਦੇ ਮਗਰ ਲੱਗ ਗਿਆ ਤੇ
Start.
ਨਹੀਂ
ਲੋਕਾਂ ਨੇ ਦੱਸਦੀਆਂ ਮੇਰੇ ਤੋਂ ਮੇਰੇ ਮਾਤਾ ਪ੍ਰਾਹੁਣੇ ਪੁਰਾਣਿਆਂ ਨੇ ਘਰ ਆਉਣਾ, ਠੀਕ ਹੈ ਨਾ?
Start.
ਤੇ ਏਦਾਂ ਦੇ ਮੂੰਹ ਬਣਾ ਕੇ ਨਾ ਦੱਸੋ, ਜਿਹਨੇ ਵੀ ਆਉਣਾ ਵਾ ਨਾ ਖਿੜੇ ਮੱਥੇ ਮਿਲਣਾ ਉਹਨੂੰ।
Start.
ਵੀ ਮੈਨੂੰ ਮੈਨੂੰ
ਮੈਨੂੰ ਮੈਨੂੰ
ਉਹਦਾ ਗਾਣਾ ਨਿਕਲ ਜਾਂਦਾ ਮੂੰਹ ਚੋਂ।
ਅੱਜ ਗਾਣੇ ਬੋਲਣ ਦੀ ਆ, ਕਿਉਂ ਕਰਦੇ
ਚਲੋ
ਆਜੋ ਬੋਲਣ ਦੀ ਆ।
ਹੈ?
ਕੀ ਬੋਲਣ ਦੀ ਮਰ ਜਾਣੇ, ਉਹ ਤੇ ਕੀ ਬੋਲਿਆ ਮੈਂ?
ਕਿੱਥੇ
ਗਾਉਂ ਤੇ ਡਈਆਂ ਤੇ ਉਹਦੇ ਗੋਡੇ ਟੁੱਟ ਗਏ, ਭੂਆ ਦੇ ਕੀ ਕਹਿਣ।
ਨਾ? ਸਟਾਰਟ।
ਮੂੰਹ ਚੁੱਕ ਕੇ ਤੇ ਆ ਜਾਂਦਾ ਵਾ ਇੱਧਰ ਨੂੰ ਮੇਰੇ ਵੱਲ ਨੂੰ।
ਸਟਾਰਟ।
ਮੇਰੀਆਂ ਤੇ ਢਿੱਡ 'ਚ ਢਿੱਡ ਜੀ ਢਿੱਡ
ਤੇ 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 ਤੇ
ਢਿੱਡ ਦੀ।
Two one
ਮੇਰੀਆਂ ਨਾ ਦਿਲ ਦੀਆਂ ਦਿਲ 'ਚ ਹੀ ਰਹਿ ਗਈਆਂ, ਕੋਈ ਰੀਝ ਨਹੀਂ ਮੇਰੀ ਪੂਰੀ ਹੋਈ।
two one.
Sandeep ਚੁਕਾ ਹਾਂ ਮੈਨੂੰ।
ਭਈਆ ਨਾ ਕਰ।
ਉਹ ਨਹੀਂ ਭਰਾ ਮੈਨੂੰ ਬੜੇ।
Two one.
ਲੈ ਸੰਦੀਪ ਚੁਕਾ ਹਾਂ ਮੈਨੂੰ।
ਕਿੰਨੀ ਸੋਹਣੀ ਹੈ ਨਾ?
ਹਾਂਜੀ।
ਸੰਦੀਪ ਤੇਰੇ ਵਰਗੀ ਆ, ਸੇਮ ਹੀ ਹੈ।
ਹਾਂਜੀ।
ਮੈਨੂੰ ਇਹ
ਜਦੋਂ ਭਾਈ ਦੋ ਇੱਕ।
ਸੰਦੀਪ ਤੇਰੇ ਵਰਗੀ ਆ ਨਕਸ਼।
ਹਾਂਜੀ।
ਹੁਣ ਮੈਂ ਕਵਾਂ?
ਦੋ ਇੱਕ।
ਪਹਿਲਾਂ ਮੈਂ ਹੀ ਕਹਿਣਾ।
ਤੂੰ ਬੋਲਦਾ ਪਹਿਲਾਂ ਬੋਲਦਾ।
ਚੋ ਨਹੀਂ ਆਉਂਦਾ।
ਦੋ ਇੱਕ।
ਭਾਬੀ ਇਹਦੀ ਹਰ ਇੱਕ ਚਾਹ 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 ਲਿਆਉਣੀ ਹੈ।
ਇਹਦੀ ਹਰ ਇੱਕ ਹਰ ਇੱਕ ਚਾਹ ਪੂਰੀ ਕਰਨੀ ਆ।
ਤੇ ਨਾਲ ਚੱਕਰ ਪਰ ਨੂੰ ਮਾਰਨਾ ਮਾਰਨਾ ਮੈਨੂੰ ਪੰਜ ਸੌ ਰੁਪਏ ਲਓ ਲੱਗ ਬੈਠਾ ਮੈਂ। ਨਹੀਂ ਨਹੀਂ ਮਾਰਨਾ।
ਆ ਲੋ ਸਗਨ ਸਗਨ ਕਿੰਨਾ ਦਿੱਤਾ? ਹਜ਼ਾਰ ਰੁਪਈਆ ਗਿਆ ਨਾਲ ਵੀ ਆ ਲੋ ਹਜ਼ਾਰ ਰੁਪਈਆ।
ਦਹੀਂ ਹੁਣ ਬੋ ਦੱਸ, ਬੋਲ ਕੇ ਥੋੜਾ ਦੱਸਣਾ ਵਾ।
ਚਲੋ।